ਇੱਕ ਰਿਸ਼ੀਕੇਸ਼ ਤੋਂ ਇੱਕ ਨਾਗਾ ਸਾਧੂ ਮੋਤੀ ਮਹਿਲ 'ਚ ਆਇਆ। ਬਿਨਾਂ ਬੁਲਾਏ ਉਹ ਸਿੱਧਾ ਮਹਾਰਾਜੇ ਦੇ ਪਲੰਗ 'ਤੇ ਜਾ ਬੈਠਾ ਤੇ ਪਲਾਂ 'ਚ ਅਲੋਪ ਹੋ ਗਿਆ। ਹਫ਼ਤਿਆਂ ਤੱਕ ਬਨਾਰਸ ਦੇ ਸਿਵਿਆਂ, ਮੱਠਾਂ, ਆਸ਼ਰਮਾਂ ਤੇ ਡੇਰਿਆਂ 'ਚ ਲੱਭਦੇ ਰਹੇ। ਉਹ ਸਾਧੂ ਨੇ ਉਹਨਾਂ ਨੂੰ ਵੇਖਦਿਆਂ ਹੀ ਉੱਚੀ ਉੱਚੀ ਕਿਹਾ ਕਿ ਮੈਂ ਤੁਹਾਡੇ ਮਹਾਰਾਜੇ ਨੂੰ ਬਚਾ ਸਕਦਾ ਹਾਂ। ਉਹਨਾਂ ਨੂੰ ਹੁਣ ਯਕੀਨ ਹੋ ਗਿਆ ਕਿ ਉਹ ਮਹਾਨ ਸੰਤ ਇਹੀ ਆ। ਉਹ ਚਾਹੁੰਦੇ ਸੀ ਕਿ ਸੰਤ ਮਹਾਰਾਜੇ ਸਾਹਮਣੇ ਆਪਣੇ ਚਮਤਕਾਰ ਦਿਖਾਵੇ ਤਾਂ ਜੋ ਮਹਾਰਾਜੇ ਨੂੰ ਯਕੀਨ ਹੋ ਜਾਵੇ। ਉਹਨਾਂ ਨੇ ਤਾਰ ਭੇਜ ਕੇ ਮਹਾਰਾਜੇ ਨੂੰ ਸੂਚਿਤ ਕਰਤਾ ਕਿ ਮਹਾਨ ਸੰਤ ਮਿਲ ਗਿਆ। ਉਹਨਾਂ ਲਈ ਰੇਲ ਦੇ ਚਾਰ ਡੱਬੇ ਕਾਫੀ ਸਨ, ਪਰ ਸੰਤ ਨੇ ਇਕੱਲੇ ਸਫ਼ਰ ਕਰਨ ਦੀ ਸ਼ਰਤ ਰੱਖੀ। ਇੱਕ ਡੱਬਾ ਸਿਰਫ ਉਸ ਲਈ ਰਾਖਵਾਂ ਕੀਤਾ ਗਿਆ ਤੇ ਦੋ ਹੋਰ ਡੱਬੇ ਉਸ ਦੇ ਛੇ ਚੇਲਿਆਂ ਲਈ। ਜਦੋਂ ਟ੍ਰੇਨ ਪਟਿਆਲੇ ਪਹੁੰਚੀ ਤਾਂ ਰਿਆਸਤ ਦੇ ਸਾਰੇ ਵਜ਼ੀਰ, ਉੱਚ ਅਧਿਕਾਰੀ, ਯੁਵਰਾਜ, ਰਾਜ ਪਰਿਵਾਰ ਦੇ ਮੈਂਬਰ ਅਤੇ ਫੌਜੀ ਅਫਸਰ ਸੰਤ ਦੇ ਸਵਾਗਤ ਲਈ ਸਟੇਸ਼ਨ 'ਤੇ ਹਾਜ਼ਰ ਹੋਏ ਸਨ। ਮਹਾਰਾਜਾ ਗੰਭੀਰ ਰੂਪ ਵਿੱਚ ਬਿਮਾਰ ਸੀ। ਉਹਨਾਂ ਨੇ ਕਿਹਾ ਕਿ ਮੈਂ ਮਹਿਲਾਂ ਵਿੱਚ ਰਹਿਣ ਦਾ ਆਦੀ ਨਹੀਂ, ਮੈਂ ਇਕਾਂਤ ਪਸੰਦ ਕਰਦਾ ਤੇ ਸ਼ਹਿਰੋਂ ਬਾਹਰ ਕੋਈ ਸਧਾਰਨ ਝੁੱਗੀ ਮਿਲ ਜਾਵੇ, ਮੈਂ ਉੱਥੇ ਰਹਾਂਗਾ। ਇਸ ਮਕਾਨ ਦੀ ਹੇਠਲੀ ਮੰਜ਼ਿਲ ਵਿੱਚ ਤੀਹ ਫੁੱਟ ਲੰਬਾ ਤੇ ਵੀਹ ਫੁੱਟ ਚੌੜਾ ਇੱਕ ਹਾਲ ਸੀ ਤੇ ਸੰਤ ਨੇ ਉੱਥੇ ਰਹਿਣ ਦਾ ਫੈਸਲਾ ਕੀਤਾ ਤੇ ਹੁਕਮ ਦਿੱਤਾ ਕਿ ਬਿਨਾਂ ਬੁਲਾਏ ਕੋਈ ਉਸ ਨੂੰ ਮਿਲਣ ਨਾ ਆਵੇ। ਜਦ ਕਿ ਮਹਾਰਾਜੇ ਨੇ ਖਜ਼ਾਨੇ ਦੇ ਅਫਸਰ ਨੂੰ ਇੱਕ ਲੱਖ ਇੱਕੀ ਹਜ਼ਾਰ ਰੁਪਏ ਭੇਟਾ ਦੇ ਨਾਲ ਸੰਤ ਕੋਲ ਭੇਜਿਆ। ਸੰਤ ਨੇ ਕੁਝ ਚਿਰ ਗੱਲਬਾਤ ਕੀਤੀ, ਫਿਰ ਆਪਣੇ ਚੇਲੇ ਨੂੰ ਹੁਕਮ ਦਿੱਤਾ ਕਿ ਸਾਰਿਆਂ ਨੂੰ ਬਾਹਰ ਲੈ ਜਾਵੇ। ਬਾਗ ਦੀ ਖੱਲ ਸਮੇਤ ਫਰਸ਼ ਤੋਂ ਇੱਕ ਗਜ ਉੱਪਰ ਉੱਠ ਗਿਆ। ਗੁਰੂ ਗੋਰਖਨਾਥ ਦੀ ਆਵਾਜ਼ ਆਈ, ਤੇਰੀ ਇੱਛਾ ਪੂਰੀ ਹੋਵੇਗੀ ਤੇ ਮਹਾਰਾਜਾ ਜਲਦ ਤੰਦਰੁਸਤ ਹੋ ਜਾਵੇਗਾ। ਚੇਲਿਆਂ ਨੇ ਮਹਾਰਾਜੇ ਨੂੰ ਸੰਤ ਦੇ ਚਰਨ ਛੂਹਣ ਲਈ ਕਿਹਾ ਤਾਂ ਮਹਾਰਾਜੇ ਨੇ ਸ਼ਰਧਾ ਨਾਲ ਉਹਨਾਂ ਦੇ ਚਰਨ ਛੂਹੇ। ਅਗਲੀ ਰਾਤ ਮਹਾਰਾਜਾ ਭੁਪਿੰਦਰ ਸਿੰਘ ਅਕਾਲ ਚਲਾਣਾ ਕਰ ਗਏ। ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਗੱਲ ਆ ਉੱਨੀ ਸੌ ਅਠੱਤੀ ਦੀ, ਜਦੋਂ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ ਸਿਹਤ ਬਹੁਤ ਨਾਜ਼ੁਕ ਹੋ ਗਈ ਸੀ। ਦਿਲ ਦੇ ਦੌਰੇ ਕਾਰਨ ਉਹ ਇੱਕ ਤਰ੍ਹਾਂ ਬਿਸਤਰੇ 'ਤੇ ਹੀ ਪੈ ਗਏ ਸੀ। ਸ਼ਾਹੀ ਵੈਦ, ਡਾਕਟਰ ਸਾਰੇ ਉਹਨਾਂ ਦੀ ਸਿਹਤ ਸੁਧਾਰਨ ਦੀਆਂ ਕੋਸ਼ਿਸ਼ਾਂ ਵਿੱਚ ਜੁਟੇ ਹੋਏ ਸੀ, ਪਰ ਕੋਈ ਵੀ ਰਾਹ ਨਹੀਂ ਸੀ ਮਿਲ ਰਿਹਾ। ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਸੀ ਆ ਰਿਹਾ।
ਫਿਰ ਇੱਕ ਦਿਨ ਕੀ ਹੋਇਆ ਕਿ ਇੱਕ ਰਿਸ਼ੀਕੇਸ਼ ਤੋਂ ਇੱਕ ਨਾਗਾ ਸਾਧੂ ਮੋਤੀ ਮਹਿਲ 'ਚ ਆਇਆ। ਉਹਦੀਆਂ ਲੰਮੀਆਂ ਜਟਾਂ ਦਾ ਜੂੜਾ, ਸਰੀਰ ਦੁਆਲੇ ਬਾਘ ਦੀ ਖੱਲ ਲਪੇਟੀ ਹੋਈ ਸੀ। ਬਿਨਾਂ ਬੁਲਾਏ ਉਹ ਸਿੱਧਾ ਮਹਾਰਾਜੇ ਦੇ ਪਲੰਘ 'ਤੇ ਜਾ ਬੈਠਾ। ਉਹਨੇ ਮਹਾਰਾਜੇ ਦੇ ਕੰਨ 'ਚ ਕੁਝ ਕਿਹਾ ਜੋ ਕਿਸੇ ਹੋਰ ਨੂੰ ਸੁਣਾਈ ਨਾ ਦਿੱਤਾ, ਤੇ ਅਗਲੇ ਪਲ ਉਹ ਮਹਿਲ 'ਚੋਂ ਬਾਹਰ ਨਿਕਲਿਆ ਤੇ ਪਲਾਂ 'ਚ ਅਲੋਪ ਹੋ ਗਿਆ। ਮਹਾਰਾਜੇ ਨੇ ਤੁਰੰਤ ਸ਼ਾਹੀ ਵੈਦ ਰਾਮ ਪ੍ਰਸਾਦ, ਦੀਵਾਨ ਜਰਮਨੀ ਦਾਸ ਤੇ ਬਾਕੀ ਦਰਬਾਰੀਆਂ ਨੂੰ ਸੱਦਿਆ। ਮਹਾਰਾਜੇ ਨੇ ਬੜੇ ਯਕੀਨ ਨਾਲ ਦੱਸਿਆ ਕਿ ਉਹ ਸਾਧੂ ਕਹਿ ਕੇ ਗਿਆ ਕਿ ਜੇ ਮਹਾਰਾਜਾ ਬਨਾਰਸ ਦੇ ਇੱਕ ਮਹਾਨ ਸੰਤ ਦਾ ਆਸ਼ੀਰਵਾਦ ਲੈ ਲਵੇ ਤਾਂ ਉਹ ਤੰਦਰੁਸਤ ਹੋ ਸਕਦੇ ਨੇ। ਪਰ ਹੁਣ ਇੱਥੇ ਸਮੱਸਿਆ ਇਹ ਸੀ ਕਿ ਸਾਧੂ ਨੇ ਨਾ ਤਾਂ ਉਸ ਸੰਤ ਦਾ ਨਾਂ ਦੱਸਿਆ, ਨਾ ਉਹਦਾ ਕੋਈ ਅਤਾ ਪਤਾ ਦੱਸਿਆ, ਬਸ ਇੱਕ ਰਹੱਸ ਛੱਡ ਕੇ ਉਹ ਗੁੰਮ ਹੋ ਗਿਆ। ਮਹਾਰਾਜੇ ਨੂੰ ਉਸ 'ਤੇ ਯਕੀਨ ਹੋ ਗਿਆ। ਮਹਾਰਾਜੇ ਨੇ ਤੁਰੰਤ ਇੱਕ ਕਮੇਟੀ ਬਣਾਈ ਤੇ ਹੁਕਮ ਦਿੱਤਾ ਕਿ ਉਹ ਬਨਾਰਸ ਜਾ ਕੇ ਉਸ ਮਹਾਨ ਸੰਤ ਨੂੰ ਲੱਭਣ। ਕਮੇਟੀ ਨੇ ਬਨਾਰਸ ਦੇ ਮਹਾਰਾਜੇ ਨਾਲ ਸੰਪਰਕ ਕੀਤਾ ਤੇ ਉਸ ਦੇ ਪ੍ਰਧਾਨ ਮੰਤਰੀ ਦੀ ਮਦਦ ਨਾਲ ਖੋਜ ਸ਼ੁਰੂ ਕਰ ਦਿੱਤੀ। ਬਨਾਰਸ ਜਿੱਥੇ ਹਿੰਦੂ ਦੇਵੀ ਦੇਵਤਿਆਂ ਦੇ ਅਨੇਕਾਂ ਮੰਦਰ ਨੇ ਤੇ ਸਾਧੂ ਸੰਤਾਂ ਦੀ ਨਗਰੀ ਆ, ਪਰ ਸਵਾਲ ਇਹ ਸੀ ਕਿ ਉਹ ਮਹਾਨ ਸੰਤ ਨੂੰ ਲੱਭਿਆ ਕਿਵੇਂ ਜਾਵੇ। ਹਜ਼ਾਰਾਂ ਸਾਧੂਆਂ ਵਿੱਚੋਂ ਕੋਈ ਵੀ ਹੋ ਸਕਦਾ ਸੀ, ਸਧਾਰਨ ਕੱਪੜਿਆਂ ਵਿੱਚ ਵੀ ਹੋ ਸਕਦਾ ਸੀ, ਸਾਧੂ ਦੇ ਭੇਸ ਵਿੱਚ ਵੀ ਹੋ ਸਕਦਾ ਸੀ, ਨਾਗਾ ਸਾਧੂ ਵੀ ਹੋ ਸਕਦਾ ਸੀ। ਕਮੇਟੀ ਦੇ ਮੈਂਬਰ ਸ਼ਾਹੀ ਵੈਦ ਤੇ ਦੀਵਾਨ ਸਮੇਤ ਹਫ਼ਤਿਆਂ ਤੱਕ ਬਨਾਰਸ ਦੇ ਸਿਵਿਆਂ, ਮੱਠਾਂ, ਆਸ਼ਰਮਾਂ ਤੇ ਡੇਰਿਆਂ 'ਚ ਲੱਭਦੇ ਰਹੇ, ਕਿਤੋਂ ਨਹੀਂ ਮਿਲਿਆ। ਦੂਰ ਦਰਾਜ਼ ਦੇ ਸੁੰਨੇ ਇਲਾਕਿਆਂ 'ਚ ਘੁੰਮਦੇ ਰਹੇ ਜਿੱਥੇ ਸਾਧੂ ਸੰਤ ਅਕਸਰ ਰਹਿੰਦੇ ਸੀਗੇ, ਪਰ ਕੋਈ ਵੀ ਸੁਰਾਗ ਨਹੀਂ ਮਿਲਿਆ। ਸਾਰੇ ਪ੍ਰਸਿੱਧ ਸਾਧੂਆਂ ਨਾਲ ਗੱਲਬਾਤ ਕੀਤੀ, ਪਰ ਕਿਸੇ ਨੂੰ ਵੀ ਉਹ ਮਹਾਨ ਸੰਤ ਦੀ ਕੋਈ ਜਾਣਕਾਰੀ ਨਹੀਂ ਮਿਲੀ। ਸਾਰੇ ਇੱਕ ਵਾਰ ਥੱਕ ਚੁੱਕੇ ਸੀ ਤੇ ਨਿਰਾਸ਼ ਹੋ ਗਏ ਸੀ। ਫਿਰ ਇੱਕ ਦਿਨ ਕੀ ਹੋਇਆ, ਸ਼ਾਹੀ ਵੈਦ ਰਾਮ ਪ੍ਰਸਾਦ ਗੰਗਾ 'ਚ ਇਸ਼ਨਾਨ ਕਰ ਰਿਹਾ ਸੀ। ਉਹ ਮਨ ਹੀ ਮਨ ਅਰਦਾਸਾਂ ਕਰਦਾ ਸੀ ਕਿ ਕਿਸੇ ਤਰ੍ਹਾਂ ਉਹ ਸੰਤ ਦਾ ਪਤਾ ਲੱਗ ਜੇ ਤਾਂ ਜੋ ਮਹਾਰਾਜੇ ਦੀ ਸਿਹਤ 'ਚ ਸੁਧਾਰ ਹੋ ਸਕੇ ਅਤੇ ਉਹਨਾਂ ਨੂੰ ਅਸਫਲ ਹੋ ਕੇ ਪਟਿਆਲੇ ਮੁੜਨਾ ਨਾ ਪਵੇ। ਇਸ਼ਨਾਨ ਤੋਂ ਬਾਅਦ ਉਹ ਹਜੇ ਸੌ ਕੁ ਗਜ ਅੱਗੇ ਗਿਆ ਤੀ ਕਿ ਸਾਹਮਣੇ ਇੱਕ ਦੋ ਮੰਜ਼ਿਲਾ ਮਕਾਨ ਨਜ਼ਰ ਆਇਆ। ਜਦੋਂ ਉਸ ਮਕਾਨ ਦੀ ਉੱਪਰਲੀ ਮੰਜ਼ਿਲ ਦੇ ਇੱਕ ਕਮਰੇ 'ਚ ਪਹੁੰਚਿਆ ਤਾਂ ਉਹਨੇ ਦੇਖਿਆ ਕਿ ਫਰਸ਼ 'ਤੇ ਇੱਕ ਸਾਧੂ ਬੈਠਾ ਸੀ। ਉਹ ਸਾਧੂ ਨੇ ਉਹਨਾਂ ਨੂੰ ਵੇਖਦਿਆਂ ਹੀ ਉੱਚੀ ਉੱਚੀ ਕਿਹਾ ਕਿ ਮੈਂ ਤੁਹਾਡੇ ਮਹਾਰਾਜੇ ਨੂੰ ਬਚਾ ਸਕਦਾ ਹਾਂ, ਮੈਨੂੰ ਪਤਾ ਹੈ ਤੁਸੀਂ ਕਿੱਥੋਂ ਆਏ ਹੋ।
ਹੁਣ ਇਹ ਸੁਣ ਕੇ ਸਾਰੇ ਹੱਕੇ ਬੱਕੇ ਰਹਿ ਗਏ। ਇਹ ਕਿਵੇਂ ਸੰਭਵ ਸੀ? ਬਿਨਾਂ ਦੱਸਿਆਂ ਉਸ ਨੂੰ ਉਹਨਾਂ ਦੇ ਆਉਣ ਦਾ ਮਕਸਦ ਕਿਵੇਂ ਪਤਾ ਲੱਗਾ? ਉਹਨਾਂ ਨੂੰ ਹੁਣ ਯਕੀਨ ਹੋ ਗਿਆ ਕਿ ਉਹ ਮਹਾਨ ਸੰਤ ਇਹੀ ਆ ਜਿਸ ਦੀ ਉਹਨਾਂ ਨੂੰ ਖੋਜ ਸੀ। ਉਹਨਾਂ ਨੇ ਸ਼ਰਧਾ ਨਾਲ ਉਹਨਾਂ ਦੇ ਉਹਦੇ ਸੰਤ ਦੇ ਚਰਨਾਂ 'ਚ ਮੱਥਾ ਟੇਕਿਆ ਅਤੇ ਸੰਤ ਨੇ ਕਿਹਾ ਕਿ ਮੈਂ ਹਿਮਾਲਿਆ ਪਰਬਤ ਜਾ ਕੇ ਗੁਰੂ ਗੋਰਖਨਾਥ ਨੂੰ ਮਿਲਾਂਗਾ ਅਤੇ ਮਹਾਰਾਜੇ ਦੀ ਬਿਮਾਰੀ ਬਾਰੇ ਉਹਨਾਂ ਦਾ ਸੰਦੇਸ਼ ਲੈ ਕੇ ਆਵਾਂਗਾ। ਤਾਂ ਉਹਨਾਂ ਨੇ ਇਸ ਸੰਤ ਨੂੰ ਮਹਾਰਾਜੇ ਕੋਲ ਲੈ ਕੇ ਜਾਣ ਦੀ ਅਰਜ਼ ਕੀਤੀ। ਉਹ ਚਾਹੁੰਦੇ ਸੀ ਕਿ ਸੰਤ ਮਹਾਰਾਜੇ ਸਾਹਮਣੇ ਆਪਣੇ ਚਮਤਕਾਰ ਦਿਖਾਵੇ ਤਾਂ ਜੋ ਮਹਾਰਾਜੇ ਨੂੰ ਯਕੀਨ ਹੋ ਜਾਵੇ ਕਿ ਇਸ ਦੇ ਆਸ਼ੀਰਵਾਦ ਵਿੱਚ ਸੱਚਮੁੱਚ ਸ਼ਕਤੀ ਆ। ਉਹਨਾਂ ਨੇ ਤਾਰ ਭੇਜ ਕੇ ਮਹਾਰਾਜੇ ਨੂੰ ਸੂਚਿਤ ਕਰਤਾ ਕਿ ਮਹਾਨ ਸੰਤ ਮਿਲ ਗਿਆ ਅਤੇ ਅਗਲੇ ਦਿਨ ਅਸੀਂ ਉਹਨਾਂ ਨੂੰ ਇੱਕ ਸਪੈਸ਼ਲ ਮੇਲ ਯਾਨੀ ਕਿ ਰੇਲ ਰਾਹੀਂ ਪਟਿਆਲੇ ਲੈ ਕੇ ਆ ਰਹੇ ਹਾਂ। ਮਹਾਰਾਜੇ ਨੇ ਤੁਰੰਤ ਜਵਾਬੀ ਤਾਰ ਭੇਜਿਆ। ਫਿਰ ਸੰਤ ਦੇ ਆਗਮਨ ਅਤੇ ਬਾਕੀ ਪ੍ਰਬੰਧਾਂ ਲਈ ਮਹਾਰਾਜੇ ਨਾਲ ਕਈ ਵਾਰ ਉਹਨਾਂ ਦੀ ਟੈਲੀਫੋਨ 'ਤੇ ਗੱਲ ਹੋਈ। ਉਹਨਾਂ ਲਈ ਰੇਲ ਦੇ ਚਾਰ ਡੱਬੇ ਕਾਫੀ ਸਨ, ਪਰ ਸੰਤ ਨੇ ਇਕੱਲੇ ਸਫ਼ਰ ਕਰਨ ਦੀ ਸ਼ਰਤ ਰੱਖੀ। ਇੱਕ ਡੱਬਾ ਸਿਰਫ ਉਸ ਲਈ ਰਾਖਵਾਂ ਕੀਤਾ ਗਿਆ ਅਤੇ ਦੋ ਹੋਰ ਡੱਬੇ ਉਸ ਦੇ ਛੇ ਚੇਲਿਆਂ ਲਈ। ਜਦੋਂ ਟ੍ਰੇਨ ਪਟਿਆਲੇ ਪਹੁੰਚੀ ਤਾਂ ਰਿਆਸਤ ਦੇ ਸਾਰੇ ਵਜ਼ੀਰ, ਉੱਚ ਅਧਿਕਾਰੀ, ਯੁਵਰਾਜ, ਰਾਜ ਪਰਿਵਾਰ ਦੇ ਮੈਂਬਰ ਅਤੇ ਫੌਜੀ ਅਫਸਰ ਸੰਤ ਦੇ ਸਵਾਗਤ ਲਈ ਸਟੇਸ਼ਨ 'ਤੇ ਹਾਜ਼ਰ ਹੋਏ ਸਨ। ਫੌਜੀ ਸਲਾਮੀ ਤੋਂ ਬਾਅਦ ਸੰਤ ਨੂੰ ਰਾਇਲ ਰਾਇਜ਼ ਕਾਰ ਵਿੱਚ ਬਿਠਾ ਕੇ ਸਿੱਧਾ ਮਹਿਲ 'ਚ ਪਹੁੰਚਾਇਆ ਗਿਆ। ਮਹਾਰਾਜਾ ਗੰਭੀਰ ਰੂਪ ਵਿੱਚ ਬਿਮਾਰ ਸੀ। ਉਹਦਾ ਸਰੀਰ ਕਮਜ਼ੋਰ ਹੋ ਗਿਆ ਸੀ, ਪਰ ਦਿਮਾਗ ਬਿਲਕੁਲ ਚੁਸਤ ਸੀ। ਜਦੋਂ ਉਹਨਾਂ ਨੇ ਮਹਾਰਾਜੇ ਨਾਲ ਸੰਤ ਬਾਰੇ ਗੱਲ ਕੀਤੀ ਤਾਂ ਮਹਾਰਾਜੇ ਨੇ ਹੁਕਮ ਦਿੱਤਾ ਕਿ ਮਹਿਲੇ ਖਾਸ ਦਾ ਇੱਕ ਹਿੱਸਾ ਮਹਾਰਾਣੀਆਂ ਤੋਂ ਖਾਲੀ ਕਰਵਾ ਕੇ ਸੰਤ ਅਤੇ ਉਸ ਦੇ ਚੇਲਿਆਂ ਲਈ ਤਿਆਰ ਕੀਤਾ ਜਾਵੇ। ਸੰਤ ਨੂੰ ਰਿਆਸਤ ਦਾ ਖਾਸ ਮਹਿਮਾਨ ਸਮਝਿਆ ਜਾਵੇ, ਇਹ ਹੁਕਮ ਦਿੱਤਾ ਮਹਾਰਾਜੇ ਭੁਪਿੰਦਰ ਸਿੰਘ ਨੇ ਆਪਣੇ ਦਰਬਾਰੀਆਂ ਨੂੰ। ਪਰ ਜਦੋਂ ਉਹਨਾਂ ਨੇ ਸੰਤ ਨੂੰ ਉਸ ਦੀ ਰਿਹਾਇਸ਼ ਦਿਖਾਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਮਹਿਲਾਂ ਵਿੱਚ ਰਹਿਣ ਦਾ ਆਦੀ ਨਹੀਂ, ਮੈਂ ਇਕਾਂਤ ਪਸੰਦ ਕਰਦਾ ਅਤੇ ਸ਼ਹਿਰੋਂ ਬਾਹਰ ਕੋਈ ਸਧਾਰਨ ਝੁੱਗੀ ਮਿਲ ਜਾਵੇ ਮੈਂ ਉੱਥੇ ਰਹਾਂਗਾ। ਇਹ ਸੁਨੇਹਾ ਮਹਾਰਾਜੇ ਤੱਕ ਪਹੁੰਚਾਇਆ ਗਿਆ। ਮਹਾਰਾਜੇ ਨੇ ਹੁਕਮ ਦਿੱਤਾ ਕਿ ਸੰਤ ਦੀ ਇੱਛਾ ਅਨੁਸਾਰ ਸ਼ਹਿਰੋਂ ਬਾਹਰ ਕੋਈ ਢੁਕਵੀਂ ਜਗ੍ਹਾ ਲੱਭੀ ਜਾਵੇ। ਉਹਨਾਂ ਨੇ ਸੰਤ ਨੂੰ ਨਾਲ ਲੈ ਕੇ ਕਈ ਥਾਵਾਂ ਦਿਖਾਈਆਂ। ਅਖੀਰ ਉਹਨਾਂ ਨੇ ਰੇਸ ਕੋਰਸ ਨੇੜੇ ਇੱਕ ਟੁੱਟਿਆ ਫੁੱਟਿਆ ਦੋ ਮੰਜ਼ਿਲਾ ਮਕਾਨ ਪਸੰਦ ਕਰ ਲਿਆ ਅਤੇ ਇਸ ਮਕਾਨ ਦੀ ਹੇਠਲੀ ਮੰਜ਼ਿਲ ਵਿੱਚ ਤੀਹ ਫੁੱਟ ਲੰਬਾ ਅਤੇ ਵੀਹ ਫੁੱਟ ਚੌੜਾ ਇੱਕ ਹਾਲ ਸੀ।
ਤੇ ਨਾਲ ਇੱਕ ਛੋਟਾ ਜਿਹਾ ਕਮਰਾ, ਸ਼ਾਇਦ ਪੁਰਾਣਾ ਗੁਸਲਖਾਨਾ ਸੀ ਉਹ। ਹਾਲ ਦੇ ਦੋਵੇਂ ਪਾਸੇ ਖੁੱਲ੍ਹੇ ਬਰਾਂਡੇ ਸੀ। ਉੱਪਰਲੀ ਮੰਜ਼ਿਲ ਵੀ ਇਸੇ ਤਰ੍ਹਾਂ ਦੀ ਸੀ ਤੇ ਇਹ ਮਕਾਨ ਸਾਲਾਂ ਤੋਂ ਵੀਰਾਨ ਪਿਆ ਸੀ। ਤੇ ਸੰਤ ਨੇ ਉੱਥੇ ਰਹਿਣ ਦਾ ਫੈਸਲਾ ਕੀਤਾ ਤੇ ਹੁਕਮ ਦਿੱਤਾ ਕਿ ਬਿਨਾਂ ਬੁਲਾਏ ਕੋਈ ਉਸ ਨੂੰ ਮਿਲਣ ਨਾ ਆਵੇ। ਉਸਨੇ ਆਪਣੇ ਚੇਲਿਆਂ ਸਮੇਤ ਆਪਣਾ ਬੋਰੀਆ ਬਿਸਤਰਾ ਜਮਾ ਲਿਆ। ਦੋ ਚਾਦਰਾਂ, ਦੋ ਲੁੰਗੀਆਂ, ਬਾਗ ਦੀ ਖੱਲ ਤੇ ਕੁਝ ਕੱਪੜਿਆਂ ਦੀ ਗਠੜੀ ਉਹਨਾਂ ਕੋਲ ਸੀ। ਮਹਾਰਾਜਾ ਇੱਥੇ ਬੇਚੈਨ ਜਿਹਾ ਹੋ ਗਿਆ ਕਿ ਸੰਤ ਨੇ ਟੁੱਟਿਆ ਫੁੱਟਿਆ ਮਕਾਨ ਹੀ ਕਿਉਂ ਚੁਣਿਆ। ਦਰਬਾਰੀਆਂ ਨੇ ਸਮਝਾਇਆ ਕਿ ਸੰਨਿਆਸੀ ਹੋਣ ਕਰਕੇ ਉਹ ਇਕਾਂਤ ਪਸੰਦ ਕਰਦਾ, ਤਾਂ ਕਰਕੇ ਮਹਾਰਾਜੇ ਦੀ ਤਸੱਲੀ ਹੋਈ। ਸੰਤ ਨੇ ਮਹਾਰਾਜੇ ਨੂੰ ਸ਼ਾਮ ਛੇ ਵਜੇ ਉਸ ਮਕਾਨ 'ਤੇ ਬੁਲਾਇਆ। ਸਰਦੀਆਂ ਦਾ ਮੌਸਮ ਸੀ, ਸੂਰਜ ਪਹਿਲਾਂ ਹੀ ਡੁੱਬ ਜਾਂਦਾ ਸੀ। ਸੰਤ ਨੂੰ ਬਿਜਲੀ ਜਾਂ ਗੈਸ ਦੀ ਤੇਜ਼ ਰੌਸ਼ਨੀ ਪਸੰਦ ਨਹੀਂ ਸੀ, ਤਾਂ ਮਕਾਨ ਵਿੱਚ ਸਿਰਫ ਇੱਕ ਮਿੱਟੀ ਦਾ ਦੀਵਾ ਟਿਮ ਟਿਮਾ ਰਿਹਾ ਸੀ। ਮਹਾਰਾਜੇ ਨੇ ਸਾਰੀਆਂ ਮਹਾਰਾਣੀਆਂ ਨੂੰ ਸੰਤ ਦੇ ਦਰਸ਼ਨ ਲਈ ਤਿਆਰ ਹੋਣ ਦਾ ਹੁਕਮ ਦਿੱਤਾ। ਵੱਡੀ ਗਿਣਤੀ ਵਿੱਚ ਮੋਟਰ ਕਾਰਾਂ ਵਿੱਚ ਮਹਾਰਾਜਾ ਚਾਲੀ ਦੇ ਕਰੀਬ ਮਹਾਰਾਣੀਆਂ ਤੇ ਨਗਦੀ ਜੇਵਰਾਤ ਦੇ ਨਜ਼ਰਾਨੇ ਲੈ ਕੇ ਪਹੁੰਚੇ। ਮਹਾਰਾਣੀਆਂ ਨੇ ਪੰਜ ਸੌ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ ਦੀਆਂ ਭੇਟਾਂ ਲਿਆਂਦੀਆਂ, ਜਦਕਿ ਮਹਾਰਾਜੇ ਨੇ ਖਜ਼ਾਨੇ ਦੇ ਅਫਸਰ ਨੂੰ ਇੱਕ ਲੱਖ ਇੱਕੀ ਹਜ਼ਾਰ ਰੁਪਏ ਭੇਟਾ ਦੇ ਨਾਲ ਸੰਤ ਕੋਲ ਭੇਜਿਆ। ਸੰਤ ਨੇ ਪਹਿਲਾਂ ਮਹਾਰਾਜੇ ਨੂੰ ਮਿਲਣ ਦਾ ਫੈਸਲਾ ਕੀਤਾ। ਮਹਾਰਾਜਾ ਬਾਗ ਦੀ ਖੱਲ 'ਤੇ ਬੈਠ ਗਿਆ। ਸੰਤ ਨੇ ਆਪਣਾ ਹੱਥ ਮਹਾਰਾਜੇ ਦੇ ਸਿਰ 'ਤੇ ਰੱਖਿਆ ਤੇ ਕਿਹਾ, ਇੱਕ ਘੰਟੇ ਬਾਅਦ ਮੈਂ ਗੋਰਖਨਾਥ ਕੋਲ ਜਾਵਾਂਗਾ ਅਤੇ ਤੁਹਾਡੇ ਲਈ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਵਾਂਗਾ। ਮੇਰੀ ਗੁਰੂ ਜੀ ਨਾਲ ਗੱਲਬਾਤ ਨੂੰ ਮੇਰੇ ਚੇਲੇ ਤੁਹਾਨੂੰ ਸੁਣਾਉਣਗੇ। ਇਹ ਗੱਲ ਸੰਤ ਨੇ ਮਹਾਰਾਜੇ ਨੂੰ ਕਹੀ। ਮਹਾਰਾਜਾ ਇਹ ਗੱਲ ਸੁਣ ਕੇ ਸ਼ਰਧਾ ਨਾਲ ਭਰ ਗਿਆ। ਉਸਨੇ ਮਹਾਰਾਣੀਆਂ ਨੂੰ ਅੰਦਰ ਬੁਲਾਇਆ। ਸਾਰੇ ਭੁੰਜੇ ਬੈਠੇ, ਸਿਰਫ ਮਹਾਰਾਜਾ ਬਾਗ ਦੀ ਖੱਲ 'ਤੇ ਬੈਠ ਗਿਆ। ਮਹਿਲ ਦੇ ਸੇਵਾਦਾਰ ਬਰਾਂਡੇ ਵਿੱਚ ਖੜ੍ਹੇ ਸਨ। ਮਹਾਰਾਜੇ ਅਤੇ ਪਰਿਵਾਰ ਨੇ ਸੰਤ ਨੂੰ ਰੁਪਏ, ਕੀਮਤੀ ਪੁਸ਼ਾਕਾਂ, ਲੱਖਾਂ ਦੇ ਕੀਮਤੀ ਹੀਰੇ ਜਵਾਹਰਾਤ ਉਹਨਾਂ ਦੇ ਅੱਗੇ ਭੇਟ ਕੀਤੇ। ਸੰਤ ਨੇ ਕੁਝ ਚਿਰ ਗੱਲਬਾਤ ਕੀਤੀ, ਫਿਰ ਆਪਣੇ ਚੇਲੇ ਨੂੰ ਹੁਕਮ ਦਿੱਤਾ ਕਿ ਸਾਰਿਆਂ ਨੂੰ ਬਾਹਰ ਲੈ ਜਾਵੇ, ਕਿਉਂਕਿ ਉਸਨੇ ਮਹਾਰਾਜੇ ਦੀ ਸਿਹਤ ਲਈ ਪ੍ਰਾਰਥਨਾ ਕਰਨੀ ਹੈ। ਸੰਤ ਨੇ ਕਿਹਾ ਕਿ ਮੈਂ ਹਿਮਾਲਿਆ ਪਰਬਤ ਤੋਂ ਪਾਰ ਜਾ ਕੇ ਗੁਰੂ ਗੋਰਖਨਾਥ ਤੋਂ ਆਸ਼ੀਰਵਾਦ ਲਿਆਵਾਂਗਾ। ਤਾਂ ਸਾਰੇ ਬਾਹਰ ਚਲੇ ਗਏ। ਸੰਤ ਬਾਗ ਦੀ ਖੱਲ 'ਤੇ ਬੈਠ ਗਿਆ, ਆਪਣਾ ਚਿਹਰਾ ਪਗੜੀ ਦੇ ਲੜ ਨਾਲ ਢੱਕ ਲਿਆ ਅਤੇ ਯੋਗੀਆਂ ਵਾਂਗ ਆਸਣ ਲਾ ਲਿਆ।
ਉਸਦੇ ਚੇਲੇ ਮਹਾਰਾਜੇ, ਮਹਾਰਾਣੀਆਂ ਅਤੇ ਹੋਰ ਲੋਕਾਂ ਨੂੰ ਦੱਸ ਰਹੇ ਸੀ ਬਾਹਰ ਖੜ੍ਹਿਆਂ ਨੂੰ ਕਿ ਹੁਣ ਗੁਰੂ ਜੀ ਚਮਤਕਾਰ ਦਿਖਾਉਣ ਜਾ ਰਹੇ ਨੇ। ਮਹਾਰਾਜਾ ਉਤਸੁਕ ਸੀ ਕਿ ਕਿਹੜਾ ਚਮਤਕਾਰ ਵਾਪਰਨ ਵਾਲਾ। ਯੂਰਪ ਅਤੇ ਵਿਦੇਸ਼ਾਂ ਤੋਂ ਡਾਕਟਰ ਅਤੇ ਦਵਾਈਆਂ ਦੇ ਪ੍ਰਬੰਧ ਦੇ ਬਾਵਜੂਦ ਡਾਕਟਰਾਂ ਨੇ ਉਹਨਾਂ ਦੇ ਠੀਕ ਹੋਣ ਦੀ ਉਮੀਦ ਤਕਰੀਬਨ ਛੱਡ ਦਿੱਤੀ ਸੀ। ਹਾਲ ਵਿੱਚ ਮਿੱਟੀ ਦੇ ਦੀਵਿਆਂ ਦੀ ਮੱਧਮ ਰੌਸ਼ਨੀ ਸੀ। ਅਚਾਨਕ ਸੰਤ ਦੀਆਂ ਨਾਸਾਂ ਵਿੱਚੋਂ ਹਵਾਈ ਜਹਾਜ਼ ਵਰਗੀਆਂ ਭਿਆਨਕ ਆਵਾਜ਼ਾਂ ਸੁਣਾਈ ਦਿੱਤੀਆਂ। ਚੇਲਿਆਂ ਨੇ ਕਿਹਾ ਬਾਹਰ ਖੜ੍ਹਿਆਂ ਨੇ, ਦੇਖੋ ਗੁਰੂ ਜੀ ਹਿਮਾਲਿਆ ਵੱਲ ਜਾ ਰਹੇ ਨੇ। ਕੁਝ ਮਿੰਟਾਂ ਬਾਅਦ ਸੰਤ ਬਾਗ ਦੀ ਖੱਲ ਸਮੇਤ ਫਰਸ਼ ਤੋਂ ਇੱਕ ਗਜ ਉੱਪਰ ਉੱਠ ਗਿਆ, ਜਿਵੇਂ ਹਵਾ ਵਿੱਚ ਲਟਕ ਰਿਹਾ ਹੋਵੇ। ਸਾਰੇ ਹੱਕੇ ਬੱਕੇ ਰਹਿ ਗਏ। ਫਿਰ ਵੱਖ-ਵੱਖ ਆਵਾਜ਼ਾਂ ਸੁਣਾਈ ਦੇਣ ਲੱਗੀਆਂ। ਕਦੇ ਕੁੱਤੇ ਦਾ ਭੌਂਕਣਾ, ਕਦੇ ਸ਼ੇਰ ਦੀ ਦਹਾੜ, ਕਦੇ ਸਮੁੰਦਰੀ ਲਹਿਰਾਂ ਦੀ ਸਾਂ-ਸਾਂ ਤੇ ਕਦੇ ਜਵਾਲਾਮੁਖੀ ਫਟਣ ਦੀ ਆਵਾਜ਼। ਲਗਭਗ ਵੀਹ ਮਿੰਟ ਬਾਅਦ ਸੰਤ ਅਚਾਨਕ ਦਿਸਣੋਂ ਹਟ ਗਿਆ। ਚੇਲਿਆਂ ਨੇ ਕਿਹਾ, ਗੁਰੂ ਜੀ ਹਿਮਾਲਿਆ ਤੋਂ ਪਾਰ ਗੁਰੂ ਗੋਰਖਨਾਥ ਨੂੰ ਮਿਲਣ ਚਲੇ ਗਏ। ਫਿਰ ਸੰਤ ਅਤੇ ਗੁਰੂ ਗੋਰਖਨਾਥ ਵਿਚਕਾਰ ਗੱਲਬਾਤ ਸੁਣਾਈ ਦਿੱਤੀ। ਸੰਤ ਨੇ ਅਰਜ਼ ਕੀਤੀ ਕਿ ਹੇ ਗੁਰੂਦੇਵ, ਮੈਂ ਪਰਜਾ ਦੇ ਰਖਵਾਲੇ ਮਹਾਰਾਜੇ ਲਈ ਤੁਹਾਡਾ ਅਸ਼ੀਰਵਾਦ ਲੈਣ ਆਇਆ ਹਾਂ। ਗੁਰੂ ਗੋਰਖਨਾਥ ਦੀ ਆਵਾਜ਼ ਆਈ, ਤੇਰੀ ਇੱਛਾ ਪੂਰੀ ਹੋਵੇਗੀ ਤੇ ਮਹਾਰਾਜਾ ਜਲਦ ਤੰਦਰੁਸਤ ਹੋ ਜਾਵੇਗਾ। ਇਹ ਗੱਲਬਾਤ ਜਿਵੇਂ ਹਜ਼ਾਰਾਂ ਮੀਲ ਦੂਰੋਂ ਆ ਰਹੀ ਸੀ। ਮਹਾਰਾਜਾ ਅਤੇ ਉਸ ਦਾ ਪਰਿਵਾਰ ਸ਼ਰਧਾ ਨਾਲ ਭਰ ਗਏ ਤੇ ਅਚਾਨਕ ਫੇਰ ਉਹੀ ਅਜੀਬ ਆਵਾਜ਼ਾਂ ਸੁਣਾਈ ਦਿੱਤੀਆਂ। ਸੰਤ ਅਸਮਾਨ ਤੋਂ ਹਵਾਈ ਜਹਾਜ਼ ਵਾਂਗ ਥੱਲੇ ਆਉਂਦਾ ਦਿਸਿਆ। ਚੇਲਿਆਂ ਨੇ ਮਹਾਰਾਜੇ ਨੂੰ ਸੰਤ ਦੇ ਚਰਨ ਛੂਹਣ ਲਈ ਕਿਹਾ ਤਾਂ ਮਹਾਰਾਜੇ ਨੇ ਸ਼ਰਧਾ ਨਾਲ ਉਹਨਾਂ ਦੇ ਚਰਨ ਛੂਹੇ। ਇਸ ਤੋਂ ਬਾਅਦ ਮਹਾਰਾਜਾ ਆਪਦੇ ਸਾਰੇ ਅਮਲੇ ਨਾਲ ਵਾਪਸ ਮਹਿਲ ਵਿੱਚ ਆ ਗਿਆ ਤੇ ਉਸ ਨੂੰ ਯਕੀਨ ਹੋ ਗਿਆ ਕਿ ਹੁਣ ਉਹ ਠੀਕ ਹੋ ਜਾਵੇਗਾ। ਬਨਾਰਸ ਜਾਣ ਵਾਲੀ ਕਮੇਟੀ ਦੀਆਂ ਸੇਵਾਵਾਂ ਦੀ ਬੇਹੱਦ ਸ਼ਲਾਘਾ ਹੋਈ ਤੇ ਉਹਨਾਂ ਨੂੰ ਅਤੇ ਰਾਜਵੈਦ ਨੂੰ ਜ਼ਮੀਨਾਂ ਅਤੇ ਮਕਾਨ ਸੁਗਾਤ ਵਜੋਂ ਮਿਲੇ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਗਲੀ ਰਾਤ ਮਹਾਰਾਜਾ ਭੁਪਿੰਦਰ ਸਿੰਘ ਅਕਾਲ ਚਲਾਣਾ ਕਰ ਗਏ। ਇੱਕ ਪੁਲਿਸ ਅਫਸਰ ਨੇ ਸਾਰਾ ਭੇਦ ਖੋਲ੍ਹਤਾ। ਉਹ ਸੰਤ ਦੀਆਂ ਸਾਰੀਆਂ ਹਰਕਤਾਂ ਨੂੰ ਧਿਆਨ ਨਾਲ ਦੇਖ ਰਿਹਾ ਸੀ। ਹਾਲ ਦੇ ਇੱਕ ਸਿਰੇ ਤੇ ਉਹ ਛੋਟਾ ਗੁਸਲਖਾਨਾ ਨੁਮਾ ਜਿਹੜਾ ਕਮਰਾ ਸੀ ਜਿੱਥੇ ਉਹ ਪੁਲਿਸ ਅਫਸਰ ਲੁਕਿਆ ਹੋਇਆ ਸੀ, ਉੱਥੋਂ ਉਹਨੇ ਸੰਤ ਦਾ ਸਾਰਾ ਚਮਤਕਾਰ ਦੇਖ ਲਿਆ। ਹੋਇਆ ਐਵੇਂ ਕਿ ਸੰਤ ਨੇ ਆਪਣੇ ਚੇਲਿਆਂ ਦੀ ਮਦਦ ਨਾਲ ਇੱਕ ਚਲਾਕੀ ਭਰਿਆ ਡਰਾਮਾ ਰਚਿਆ।
ਉਸ ਕੋਲ ਆਪਣੇ ਆਕਾਰ ਦਾ ਇੱਕ ਪੁਤਲਾ ਸੀ, ਜਿਸ 'ਤੇ ਪਗੜੀ ਅਤੇ ਚਾਦਰ ਬੰਨ੍ਹੀ ਹੋਈ ਸੀ। ਪੁਤਲੇ ਦੀਆਂ ਬਾਹਾਂ ਅਸਲੀ ਮਨੁੱਖੀ ਹੱਥਾਂ ਨਾਲ ਜੋੜੀਆਂ ਗਈਆਂ ਸਨ, ਜੋ ਚਾਦਰ 'ਚੋਂ ਬਾਹਰ ਨਿਕਲਦੀਆਂ ਸਨ। ਹਾਲ ਵਿੱਚ ਹਨੇਰਾ ਸੀ ਤੇ ਮਿੱਟੀ ਦੇ ਦੀਵਿਆਂ ਦੀ ਮੱਧਮ ਰੌਸ਼ਨੀ ਵਿੱਚ ਕੋਈ ਅੰਤਰ ਸਪਸ਼ਟ ਰੂਪ 'ਚ ਸਮਝ ਨਹੀਂ ਸੀ ਸਕਦਾ ਕਿ ਕੀ ਹੋ ਰਿਹਾ ਹੈਗਾ, ਕਿਉਂਕਿ ਹਨੇਰਾ ਸੀ। ਸੰਤ ਨੇ ਹਨੇਰੇ ਦੀ ਓਟ ਲੈ ਕੇ ਛੋਟੇ ਕਮਰੇ ਵਿੱਚ ਖਿਸਕ ਜਾਣ ਦਾ ਪ੍ਰਬੰਧ ਕੀਤਾ ਹੋਇਆ ਸੀ। ਪੁਤਲਾ ਛੱਤ ਨਾਲ ਗਰਾਰੀਆਂ ਤੇ ਰੱਸੀਆਂ ਰਾਹੀਂ ਉੱਪਰ ਹੇਠਾਂ ਕੀਤਾ ਜਾਂਦਾ ਸੀ। ਜਦੋਂ ਸੰਤ ਨੇ ਕੁੱਤੇ, ਸ਼ੇਰ ਜਾਂ ਹਵਾਈ ਜਹਾਜ਼ ਵਰਗੀਆਂ ਆਵਾਜ਼ਾਂ ਕੱਢੀਆਂ ਤਾਂ ਪੁਤਲਾ ਉੱਪਰ ਚੜ੍ਹਾ ਦਿੱਤਾ ਗਿਆ। ਜਦੋਂ ਪੁਤਲਾ ਛੱਤ ਨਾਲ ਚਿਪਕਦਾ ਤਾਂ ਉਹ ਅਲੋਪ ਹੋ ਜਾਂਦਾ, ਮਤਲਬ ਦਿਸਣੋਂ ਹਟ ਜਾਂਦਾ। ਤੇ ਜਿਵੇਂ ਹੀ ਡਰਾਮਾ ਖਤਮ ਹੋਇਆ, ਸੰਤ ਚੁੱਪਚਾਪ ਵਾਪਸ ਆਪਣੀ ਜਗ੍ਹਾ 'ਤੇ ਆ ਕੇ ਬੈਠ ਗਿਆ ਤੇ ਪੁਤਲਾ ਚੇਲੇ ਲੈ ਗਏ। ਪਰ ਇਹ ਭੇਦ ਪੁਲਿਸ ਵਾਲੇ ਦੀ ਨਜ਼ਰ ਤੋਂ ਨਾ ਬਚ ਸਕਿਆ। ਇਸ ਪੁਲਿਸ ਅਫਸਰ ਦੇ ਮਹਾਰਾਜੇ ਨੂੰ ਸਾਰਾ ਭੇਦ ਦੱਸਣ ਤੋਂ ਪਹਿਲਾਂ ਹੀ ਮਹਾਰਾਜਾ ਅਕਾਲ ਚਲਾਣਾ ਕਰ ਗਿਆ। ਸੰਤ ਦੇ ਇੱਕ ਚੇਲੇ ਨੂੰ ਪਤਾ ਲੱਗ ਗਿਆ ਕਿ ਪੁਲਿਸ ਨੂੰ ਸਾਰੀ ਗੱਲ ਦਾ ਇਲਮ ਹੋ ਗਿਆ। ਡਰ ਦੇ ਮਾਰੇ ਰਾਤ ਦੇ ਦੋ ਵਜੇ ਸੰਤ ਤੇ ਉਸਦੇ ਚੇਲੇ ਮਹਾਰਾਜੇ ਨੂੰ ਬਿਨਾਂ ਦੱਸੇ ਭੱਜ ਗਏ ਤੇ ਅਗਲੇ ਦਿਨ ਸਵੇਰੇ ਮਹਾਰਾਜੇ ਨੂੰ ਸੂਚਿਤ ਕੀਤਾ ਕਿ ਸੰਤ ਅਲੋਪ ਹੋ ਗਿਆ। ਤਾਂ ਉਸ ਤੋਂ ਅਗਲੀ ਰਾਤ ਮਹਾਰਾਜਾ ਅਕਾਲ ਚਲਾਣਾ ਕਰ ਗਿਆ। ਇਹ ਜੋ ਸਾਰੀ ਸਾਜ਼ਿਸ਼ ਰਚੀ ਗਈ ਸੀ, ਉਹ ਕੁਝ ਦਰਬਾਰੀਆਂ ਦੀ ਮਿਲੀ ਭੁਗਤ ਨਾਲ ਰਚੀ ਗਈ ਸੀ। ਤੇ ਇਸ ਸਾਰੀ ਘਟਨਾ ਦਾ ਜ਼ਿਕਰ ਉਸ ਸਮੇਂ ਦੇ ਪਟਿਆਲਾ ਰਿਆਸਤ ਦੇ ਪ੍ਰਧਾਨ ਮੰਤਰੀ ਦੀਵਾਨ ਜਰਮਨੀ ਦਾਸ ਨੇ ਆਪਣੀ ਕਿਤਾਬ ਮਹਾਰਾਜਾ ਵਿੱਚ ਕੀਤਾ। ਉਮੀਦ ਆ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਤਾਂ ਅਗਰ ਤੁਸੀਂ ਕੋਈ ਸਾਨੂੰ ਇਸ ਦੇ ਸੰਬੰਧ ਵਿੱਚ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਕੋਈ ਨਵਾਂ ਵਿਸ਼ਾ ਸੁਜੈਸਟ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਤੇ ਨਾਲ ਸਾਡਾ ਚੈਨਲ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।